ਹਾਂਜੀ ਦੋਸਤੋ, ਅੱਜ ਨਾ ਤੁਹਾਨੂੰ ਮੇਰੇ ਪਿੰਡ ਇੱਕ ਅਥਲੀਟ ਦਾ ਘਰ ਦਿਖਾਉਣੇ ਆ ਤੇ ਉਹਦੇ ਸਰਟੀਫਿਕੇਟ ਦਾ ਨਾ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਮਾਹੌਲ ਆ ਹਨਾ। ਆਹ ਤੁਸੀਂ ਪਹਿਲਾਂ ਘਰ ਦੇਖ ਲਓ, ਸਿਰਫ ਦੋ ਕਮਰੇ ਆ, ਇੱਕ ਦੇ ਵਿੱਚ ਉਹਦਾ ਸਾਰਾ ਸਮਾਨ ਪਿਆ। ਅੱਜ ਆਪਾਂ ਮੌਕੇ ਤੇ ਆ ਕੇ ਇਹਨੂੰ ਫੜ ਲਿਆ, ਕਿਉਂਕਿ ਪਹਿਲਾਂ ਤਾਂ ਇਹ ਲੁਧਿਆਣੇ ਰਹਿੰਦਾ ਹੁੰਦਾ ਸੀਗਾ। ਅੱਜ ਇਹਨੂੰ ਫੋਨ ਕੀਤਾ ਤਾਂ ਕਹਿੰਦਾ ਮੈਂ ਘਰੇ ਹੀ, ਆਪਾਂ ਇਹਨੂੰ ਮਿਲਣ ਆਏ ਹਨਾ ਆਪਣੇ ਭਰਾ ਨੂੰ। ਤੇ ਤੁਸੀਂ ਇੱਧਰ ਕੰਮ ਦੇਖ ਲਓ, ਘਰ ਦੀ ਪਹਿਲਾਂ ਤਾਂ ਹਾਲਤ ਦੇਖ ਲਓ, ਕਿਉਂਕਿ ਕੋਈ ਬਾਹ ਨਹੀਂ ਫੜ ਰਿਹਾ ਯਾਰ। ਜਿਹੜੇ ਚੰਗੇ ਖਿਡਾਰੀ ਹੁੰਦੇ ਆ ਅਥਲੀਟ, ਉਹ ਵਿਚਾਰੇ ਉਵੇਂ ਜਿੱਕਰ ਹੀ ਰਹਿ ਜਾਂਦੇ ਆ ਤੇ ਦੂਜੇ ਸਿਫਾਰਸ਼ਾਂ ਵਾਲੇ ਅੱਗੇ ਵਗ ਜਾਂਦੇ ਆ। ਆਜੋ ਆਪਾਂ ਗੱਲਬਾਤ ਕਰਦੇ ਹਾਂ ਹੁਣ। ਉਹ ਕੀ ਹਾਲ ਆ ਕਰਮੂ?
ਵਧੀਆ ਵਧੀਆ ਭਰਾ, ਤੁਸੀਂ ਦੱਸੋ? ਵਧੀਆ ਵਧੀਆ, ਠੀਕ ਹੈ।
ਹੋ ਠੀਕ ਆ?
ਹਾਂਜੀ ਹਾਂਜੀ ਵੀਰੇ, ਵਧੀਆ।
ਕੀ ਖਲੇਰੀ ਹੈ ਬੈਠਾ ਬੜਾ ਕੁਛ?
ਉਹ ਇਹ ਤਾਂ ਯਾਰ ਕਿਸੇ ਅਕੈਡਮੀ ਦਾ ਫੋਨ ਜਿਹਾ ਆਇਆ ਸੀ ਯਾਰ, ਕੋਚਿੰਗ ਬਾਰੇ ਕਹਿ ਰੱਖਿਆ।
ਹਾਂ ਹਾਂ,
ਮਹਾ ਕੀ ਹੈ, ਕੋਈ ਗੱਲ ਬਣੀ ਜਾਵੇ। ਉਹ ਕਹਿੰਦਾ ਸਰਟੀਫਿਕੇਟ ਜੇ ਭੇਜ ਦੇ।
ਅੱਛਾ, ਅਕੈਡਮੀ ਚ ਕਹੇ ਵੀ ਮੰਨ ਕੇ ਵੀ ਟ੍ਰੇਨਿੰਗ ਦੇ ਤੌਰ ਤੇ ਜਾਣਾ ਤੂੰ।
ਹਾਂ, ਟ੍ਰੇਨਿੰਗ ਦੇ ਤੌਰ ਤੇ।
ਚੱਲ ਵਧੀਆ ਯਾਰ, ਬੱਚਿਆਂ ਨੂੰ ਸਿਖਲਾਈ ਦਿਆ ਕਰਨ ਆਪਣੇ ਪਿੰਡ ਵੀ ਤਿੰਨਾਂ ਵਧੀਆ ਨੌਜਵਾਨਾਂ ਨੂੰ ਯਾਰ।
ਹਾਂ, ਮਹਾ ਯਾਰ ਚੱਲ ਦੇਖ ਲਈ ਕੀ ਗੱਲਬਾਤ ਆਵੇ।
ਆ ਰੱਖੀ ਵਾਲੇ ਬੈਠਾ ਪਤੰਦਰਾ ਤੂੰ,
ਓਏ ਉਹਨਾਂ ਨੂੰ ਭੇਜਦਾ ਸੀ ਯਾਰ, ਫੋਟੋਆਂ ਖਿੱਚ ਖਿੱਚ ਕੇ ਭੇਜਦੇ ਸੀ। ਉਹ ਕਹਿੰਦੇ ਭੇਜ।
ਕਿਹੜੇ ਕਿਹੜੇ ਭੇਜੇਗਾ ਇਹ ਤਾਂ ਦੱਸ ਦੇ ਨਾ ਚੋਂ।
ਇਹ ਬਸ ਮੇਨ ਮੇਨ ਜੇ ਭੇਜ ਦਾਂਗੇ ਨੈਸ਼ਨਲ ਦੇ, ਜਿਵੇਂ ਆਹ ਨੈਸ਼ਨਲ ਦਾ ਹੈਗਾ, ਆ ਵੀ ਨੈਸ਼ਨਲ ਦੇ ਆ, ਜਿਵੇਂ ਇੰਟਰਵਰਸਿਟੀ ਦੇ ਮੈਡਲ ਹੋਏ ਹਨਾ।
ਹੂੰ, ਹਾਂ,
ਭਗਵੰਤ ਮਾਨ ਦੀਆਂ ਖੇਡਾਂ ਵੇਲੇ ਆਪਾਂ ਰਿਕਾਰਡ ਜਿਹਾ ਕੀਤਾ ਸੀ 1500 ਦਾ, 3:50 ਦੀ ਭੱਜੇ ਸੀ ਉਹ।
ਠੀਕ ਹੈ, ਠੀਕ ਹੈ, ਠੀਕ ਹੈ।
ਬਸ ਆਹ ਨੈਸ਼ਨਲ ਦੇ ਪਾਰਟੀਸਪੇਟ ਦੇ ਸਰਟੀਫਿਕੇਟ ਜੇ ਇਹ ਭੇਜਦੇ ਆ ਹਨਾ।
ਚਲ ਇਹ ਤਾਂ ਤੂੰ ਉਹਨਾਂ ਨੂੰ ਭੇਜਾਂਗੇ, ਆਪਾਂ ਅਲੱਗ ਗੱਲਬਾਤ ਕਰਦੇ ਹਾਂ। ਅੱਜ ਆਪਾਂ ਤੈਨੂੰ ਮਿਲਣਾ ਹੈ ਸਪੈਸ਼ਲ ਤੌਰ ਤੇ, ਤੇਰੀ ਵੀਡੀਓ ਪਾਵਾਂਗੇ, ਠੀਕ ਆ?
ਹਾਂ, ਮੈਂ ਵੀ ਅੱਖਾਂ 'ਚ ਕਿਵੇਂ ਆ ਗਈ।
ਅੱਜ ਫਿਰ ਮਿਲਣਾ ਤਾਂ ਆਉਣੀ ਆ ਯਾਰ ਭਰਾ ਨੂੰ, ਪੁਰਾਣਾ ਰਿਹਾਇਸ਼ੀ ਹੈ।
ਨਾ ਨਾ ਬਾਈ, ਜਦ ਮਰਜੀ ਯਾਰ, ਤੁਹਾਡਾ ਆਪਦਾ ਘਰ ਆ ਯਾਰ।
ਪਹਿਲਾਂ ਤਾਂ ਤੁਸੀਂ ਯਾਰ ਉਧਰ ਉਹ ਦੇਖੋ ਮੇਰੇ ਸਾਹਮਣੇ ਹਨਾ, 21 ਕਿਲੋਮੀਟਰ ਦੀ ਫਸਟ ਪੋਜੀਸ਼ਨ ਆ, 21,000 ਇਨਾਮ ਆ ਮੁੰਡੇ ਨੇ ਇਹ ਜਿੱਤਿਆ ਹੋਇਆ। ਕਿੱਥੋਂ ਜਿੱਤਿਆ ਬਈ? ਅਬੋਹਰ ਤੋਂ।
ਅਬੋਹਰ ਤੋਂ ਭਰਾ।
ਅਬੋਹਰ ਦੀਆਂ ਖੇਡਾਂ ਹੋਈਆਂ ਸੀ ਵੀ ਉੱਥੇ ਦੇਖ ਲਓ ਫਸਟ ਹਰਿਆਣੇ 'ਚ। ਹਰਿਆਣੇ 'ਚ ਰਹਿ ਗਿਆ ਨਾ, ਪੰਜਾਬ 'ਚ ਹੀ ਅਬੋਹਰ ਤਾਂ ਸੱਚ ਆ, ਬਠਿੰਡੇ ਤੋਂ ਪਰੇ ਰਹਿ ਗਿਆ, ਠੀਕ ਹੈ।
ਨਾ, ਪੰਜਾਬ ਚ, ਪੰਜਾਬ ਚ। ਹਾਂ
ਉਦੋਂ ਬਾਅਦ ਤੁਸੀਂ ਆ ਜਾਓ ਅਬੋਹਰ ਦੀ, ਉਹ ਕੀ ਆ 10 ਕਿਲੋਮੀਟਰ ਦੀ ਦੂਜੀ ਪੋਜੀਸ਼ਨ, ਉਹ ਦਿਖਾਈ ਬਈ ਕਿੱਥੋਂ ਆਪਣਾ, ਉਹਦੇ 'ਚ 10,000 ਮੁੰਡੇ ਨੇ ਜਿੱਤਿਆ ਹੋਇਆ। ਬਾਕੀ ਬੈਕ ਹੋ ਕੇ ਕਿ ਤੂੰ ਸਾਰਾ ਕੰਮ ਦਿਖਾਏ ਤੁਸੀਂ, ਇਹ ਦੇਖ ਲਓ ਯਾਰ, ਇੰਨਾ ਮੱਲਾ ਸਮਾਨ ਆ ਯਾਰ, ਟਰਾਫੀਆਂ ਦੀ ਦੁਕਾਨ 'ਚ ਵੀ ਨਹੀਂ ਹੋਣਾ ਹਨਾ।
ਹਾਂਜੀ ਵੀਰੇ।
ਤੇ ਹੁਣ ਮੈਨੂੰ ਇੱਕ ਗੱਲ ਐ ਦੱਸ ਵੀ ਕੋਈ ਬਾਂਹ ਬੂਹ ਫੜਦਾ ਕਿ ਤੇ ਨਾ?
ਭਰਾ ਬਾਹ ਬਾਹ ਕੋਈ ਨਹੀਂ ਫੜਦਾ, ਤੇਰੇ ਸਾਹਮਣੇ ਇੰਨੇ ਸਰਟੀਫਿਕੇਟ ਪਿਆ ਭਰਾ, ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਉਹ ਤਾਂ ਚੱਲ ਅਕੈਡਮੀ ਦਾ ਫੋਨ ਆਇਆ, ਮੈਂ ਕਿਹਾ ਚੱਲ ਦੇਖ ਲੈਨੇ ਟਰਾਈ ਕਰਕੇ ਵੀ ਕੀ ਹੈ ਗੱਲ ਬਣ ਜੇ।
ਚਲੋ ਉਹ ਵੀ ਅਕੈਡਮੀ ਵਾਲੇ ਤੈਨੂੰ ਕਹਿੰਦੇ ਕਿ ਦੇਣਗੇ, ਠੀਕ ਆ, ਵੈਸੇ ਇੱਕ ਘਰ ਦਾ ਚੱਲੀ ਜਾਂਦਾ ਰਹਿੰਦਾ ਹੈ।
ਹਾਂ, ਦੇਖਦੇ ਆ ਬਾਕੀ ਕੀ ਬਣਦਾਗਾ ਹੁਣ।
ਵੀ ਯਾਰ ਜਿਹੜਾ ਬੰਦਾ ਹੁਣ ਇੰਟਰਨੈਸ਼ਨਲ ਤੱਕ ਖੇਡਿਆ ਉਹਦੀ ਕੋਈ ਬਾਂਹ ਨਹੀਂ ਫੜ ਰਿਹਾ ਨਾ ਕਿਤੇ। ਇਹ ਅੱਜ ਬੰਦਾ ਜਿਵੇਂ ਹੁਣ ਕਬੱਡੀ ਖੇਡਿਆ ਸੀ ਬਈ, ਲੱਖਾਂ ਕਰੋੜਾਂ 'ਚ ਖੇਡੀ ਜਾਂਦੇ ਆ, ਉਹਨਾਂ ਨੂੰ ਪ੍ਰਮੋਟਰ ਮੰਨ ਕੇ ਚੱਲ ਵੀ ਕੋਈ ਕੈਨੇਡਾ 'ਚ ਵੀ ਲੈ ਜਾਂਦਾ ਹੈ, ਪਰ ਤੁਹਾਡੇ ਵਰਗੇ ਦੀ ਬਾਂਹ ਕਿਉਂ ਨਹੀਂ ਫੜਦਾ ਯਾਰ, ਜਿਹੜੇ ਬੰਦੇ ਅਥਲੀਟ ਆ ਹੁਣ ਤੂੰ ਐ ਲਗਾ।
ਹਾਂ ਬਈ, ਇਹ ਤਾਂ ਗੱਲ ਹੈ ਬਾਈ। ਯਾਰ ਐਥਲੈਟਿਕ ਨੂੰ ਥੋੜਾ ਜਿਹਾ ਘੱਟ ਪਤਾ ਯਾਰ, ਐਥਲੈਟਿਕ ਬਾਰੇ ਥੋੜਾ ਜਿਹਾ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ। ਜਿਹੜੇ ਐਥਲੈਟਿਕ ਕਰਦੇ ਆ ਮਾੜਾ ਮੋਟਾ ਉਹਨਾਂ ਨੂੰ ਪਤਾ ਹੈ। ਜਿਵੇਂ ਹੁਣ ਆਪਣੇ।
ਤੂੰ ਐਸਾ ਲਾ ਵੀ ਉਦੋਂ ਛੋਟਾ ਜਿਹਾ ਹੁੰਦਾ ਸੀਗਾ ਜਦੋਂ ਤੂੰ ਭੱਜਣ ਲੱਗਿਆ ਸੀ, ਮੰਨ ਲਾ ਉਹ ਤੇਰਾ ਮਜ਼ਾਕ ਉਡਾਉਂਦੇ ਹੁੰਦੇ ਸੀਗੇ ਵੀ ਉਹ ਵੀ ਭੱਜਿਆ ਫਿਰਦਾ ਯਾਰ ਇਹ।
ਹਾਂ ਭਰਾ, ਪਰ ਅੱਜ ਆਪਣੀ ਚੜ੍ਹਾਈ ਵੀ ਹੈਗੀ ਹੈ ਯਾਰ, ਠੀਕ ਆ, ਚੱਲ ਜਿਵੇਂ ਹੈਗੀ ਆ।
ਅੱਜ ਆ ਜਾਣ ਦੇ ਬੱਚੇ ਤੇਰਾ ਫਿਰ ਇਹਦਾ ਇੰਸਟਾਗ੍ਰਾਮ ਦਾ ਪੇਜ ਵੀ ਦੱਸ ਦੇ, ਉਹ ਤੇ ਵੀ ਬਾਈ ਸਾਰੀਆਂ ਵੀਡੀਓ ਪਾਉਂਦਾ ਹੁੰਦਾ,
ਹਾਂ ਬਈ, ਉਹ 7 ਆਰਮੀ ਲਵਰ ਆ, YouTube ਆਪਣਾ ਬਈ ਕਰਮਾਂ ਚੋੜਕੀਆਂ।
ਤੇ ਉਹਤੇ ਸਾਰੀਆਂ ਭਰਾ ਵੀਡੀਓ ਪਾਉਂਦਾ, ਤੁਸੀਂ ਦੇਖ ਲਓ ਵੀ ਕਿੱਥੋਂ ਕਿੱਥੋਂ ਜਿੱਤੇ, ਇੰਟਰਨੈਸ਼ਨਲ ਤੱਕ ਮੁੰਡਾ ਖੇਡਿਆ। ਉੱਥੇ I card ਵੀ ਪਏ ਹੋਣਗੇ, ਕਿੱਥੇ ਪਏ ਆ ਉਹ?
ਹਾਂ, ਇੰਟਰਵਰਸਿਟੀ ਬਈ।
ਆਹ ਦੇਖ ਲੈ, ਆਹ ਹੀ ਕਾੜਾ ਨਾ ਹੁਣ ਇਹ ਕਰੇ ਤਾਂ ਕੀ ਕਰੇ, ਮੈਨੂੰ ਐਂ ਦੱਸ ਦੋ। ਇੰਟਰਨੈਸ਼ਨਲ ਤੱਕ ਦੇ ਆ ਇਹ। ਹੁਣ ਇਹਨਾਂ ਨੂੰ ਫਿਰ ਅੱਗ ਚ ਲਾ ਕੇ ਫੂਕਣ ਵਾਲਾ ਕੰਮ ਹੀ ਆ ਬਈ ਯਾਰ, ਜਿਵੇਂ ਹੁਣ ਹਰੇਕ ਪੜ੍ਹਾਈ ਵਾਲਾ ਬੰਦਾ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਉਹ ਵਿਚਾਰੇ ਕੋਈ ਤਾਂ ਮੈਂਟਲੀ ਤੌਰ ਤੇ ਕਿਵੇਂ ਹੋ ਜਾਂਦਾ, ਕੋਈ ਕਿਵੇਂ ਹੋ ਜਾਂਦਾ।
ਹੋਰ ਹੁਣ। ਹਾਂਜੀ ਵੀਰੇ।
ਹੁਣ ਤੂੰ ਦੱਸ ਵੀ ਇਹਨਾਂ ਚੋਂ ਕਿਵੇਂ ਕਰੇਂਗਾ?
ਹਾਂਜੀ ਵੀਰੇ, ਤਾਂ ਗੱਲ ਹੈ।
ਕੋਈ ਫਾਇਦੇ ਵਾਲੀ ਗੱਲ ਮੈਨੂੰ ਤਾਂ ਲੱਗਦੀ ਨਹੀਂ।
ਇਹ ਦੇਖਦੇ ਆ ਕਿਰਾ ਹੁਣ ਟਰਾਈ ਕਰਕੇ ਕੀ ਆ, ਰੱਬ ਬਾਹ ਫੜ ਲੇ। ਬਾਕੀ ਮਿਹਨਤ ਕਰੀ ਜਾਂਦੇ ਆ ਹੁਣ ਆਪਾਂ।
ਫਿਰ ਉਹੀ ਗੱਲ ਹੋ ਗਈ ਜਿਵੇਂ ਤੁਸੀਂ ਛੋਟੇ ਭਾਈ ਦੇ ਮਜ਼ਾਕ ਕਰਦੇ ਹੁੰਦੇ ਸੀਗੇ, ਮੈਨੂੰ ਲੱਗਦਾ ਕਿਤੇ ਮਜ਼ਾਕ ਬਣ ਕੇ ਨਾ ਰਹਿ ਜੇ ਇਹ।
ਹਾਂ ਹਾਂ। ਚੱਲ ਫਿਰ ਦੇਖੀ ਜੂ ਭਰਾਵਾ, ਫਿਰ ਤਾਂ ਨਹੀਂ ਫਾਹਾ ਲੈ ਕੇ ਮਰਨਾ ਪਊ ਹੁਣ।
ਫਾਹੇ ਤਾਂ ਕੋਈ ਗੱਲ ਨਹੀਂ, ਤੇਰਾ ਫੜਾਂਗੇ ਬਾਂਹ, ਆਪਾਂ ਤਾਂ ਕਰਾਂਗੇ ਜਿੰਨਾ ਤੌਰ ਤੇ ਆਪਾਂ ਤੋਂ ਹੋਇਆ ਭਰਾਵਾ।
ਠੀਕ ਆ ਭਰਾ।
ਤੇ ਬਾਕੀ ਤੂੰ ਆਹ ਦਿਖਾ ਯਾਰ ਹਨਾ, ਮੁੰਡੇ ਦੀਆਂ ਫਸਟ ਪੋਜੀਸ਼ਨਾਂ ਸਾਰੀਆਂ, ਸੈਕੰਡ ਆ, ਥਰਡ ਤਾਂ ਮੁੰਡਾ ਕੀ ਕਹਿੰਦੇ ਕਦੀ ਉਹ ਨਹੀਂ, ਫਸਟ ਸੈਕੰਡ ਨੈਸ਼ਨਲ ਤੱਕ ਦਾ ਖੇਡਿਆ। ਤੁਸੀਂ ਦੇਖ ਲਓ ਵੀ ਨੈਸ਼ਨਲ ਕਿੱਥੇ ਜਾ ਕੇ ਮੁੱਕਦੀ ਆ। ਮਾੜਾ ਵੀ ਤੂੰ ਦੂਰ ਹੋ ਕੇ ਦਿਖਾ ਦੇ, ਸਾਰਾ ਕਮਰਾ ਭਰਿਆ ਹੋਇਆ। ਤੇ ਹੁਣ ਫਿਰ ਕੀ ਤਿਆਰੀ ਹੈ, ਕਿੱਥੇ ਖੇਡਣਾ?
ਹੁਣ ਦੇਖਦੇ ਆ ਭਰਾ ਯਾਰ, ਲੁਧਿਆਣੇ ਖੇਡਣਾ ਹੁਣ ਯਾਰ ਮੈਰਾਥਨ ਆ ਤੀਜੇ ਮਹੀਨੇ।
ਤੀਜੇ ਮਹੀਨੇ ਦਾ?
ਹਾਂ, 10 ਕਿਲੋਮੀਟਰ ਚ 31,000 ਪ੍ਰਾਈਜ਼ ਆ, ਸਭ ਤੋਂ ਵੱਡੀ ਮੈਰਾਥਨ ਹੋ ਰਹੀ ਹੈ।
ਇੱਕ ਸੱਚ ਐਥਲੀਟ ਤਾਂ ਤੈਨੂੰ ਦੇਖ ਕੇ ਡਰਦੇ ਹੋਣਗੇ ਯਾਰ ਵੀ ਇਹ ਕਿੱਧਰੋਂ ਕਿੱਧਰੋਂ ਆ ਗਿਆ।
ਬਸ ਉਹ ਤੈਨੂੰ ਪਤਾ ਪਲੇਅਰਾਂ ਦੇ ਇਕੱਲੇ ਨਾਮ ਹੀ ਚੱਲਦੇ ਹੁੰਦੇ ਆ।
ਤੇ ਛੋਟੇ ਉੱਤੇ ਤਾਂ ਤੈਨੂੰ ਸਾਦੀ ਨਹੀਂ ਹੋਣੀ ਵੀ ਯਾਰ ਉਸ ਕਿਸੇ ਹੋਰ ਨੂੰ ਕਢਵਾ ਦਈਏ, ਇਹ ਤਾਂ ਲਈ ਜਾ ਭੱਜ ਨਹੀਂ ਦੇਣਾ।
ਛੋਟਿਆਂ ਦੇ ਭਰਾ ਭੱਜਣ ਹੀ ਨਹੀਂ ਦਿੰਦੇ ਹੁਣ, ਜਿਹੜੇ ਆਮ ਆਪਣੇ ਭਰਤੀ ਵਾਲੇ ਟੂਰਨਾਮੈਂਟ ਕਰਾਉਂਦੇ ਆ ਭਰਾ, ਉਹਨਾਂ ਦਾ ਭੱਜਣ ਹੀ ਨਹੀਂ ਦਿੰਦੇ ਯਾਰ।
ਮੈਂ ਸੁਣਿਆ ਸੀਗਾ ਭਰਤੀ ਵਾਲੇ ਕਹਿੰਦੇ ਵੀ ਜਿਹੜੇ ਐਥਲੀਟ ਬੰਦੇ ਆ ਉਹ ਨਾ ਆਉਣ, ਫਿਰ ਫਾਇਦਾ ਕੀ ਆ ਯਾਰ?
ਹਾਂ, ਉਹੀ ਗੱਲ ਆ ਭਰਾ, ਫਿਰ ਕੋਈ ਸਪੋਰਟ ਨਹੀਂ ਕਰਦਾ ਭਰਾ।
ਬੰਦੇ ਦੀ ਤਾਂ ਮਿਹਨਤ ਹੈ ਯਾਰ। ਅਸੀਂ ਨਹੀਂ ਮਿਹਨਤ ਕਰਦੇ, ਅਸੀਂ ਨਾ ਭੱਜ ਲਏ। ਹੁਣ ਤੂੰ ਮਿਹਨਤ ਕਰਦਾ ਤਾਂ ਹੀ ਭੱਜਦਾ।
ਹਾਂਜੀ ਵੀਰੇ।
ਚਲੋ ਕੋਈ ਨਾ ਬਈ, ਜਿੰਨਾ ਆਪਾਂ ਤੋਂ ਹੋਇਆ ਆਪਾਂ ਤੇਰਾ ਓਨਾ ਕਰਾਂਗੇ ਨਾ, ਤੇਰੀ ਵੀਡੀਓ ਹੀ ਪਾਵਾਂਗੇ, ਕੀ ਪਤਾ ਕੋਈ ਭਰਾ ਵੀਡੀਓ ਨੂੰ ਦੇਖ ਕੇ ਭਾਵਿਤ ਹੋ ਕੇ ਤੈਨੂੰ ਤੇਰੀ ਬਾਂਹ ਫੜ ਹੀ ਲਵੇ ਹਨਾ।
ਠੀਕ ਆ ਭਰਾ। ਠੀਕ ਆ ਭਰਾ।
ਵੱਧ ਤੋਂ ਵੱਧ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਾਂ 5 ਮਿੰਟ ਕੱਢ ਕੇ ਵੀਡੀਓ ਸੁਣ ਲਿਓ, ਬਾਕੀ ਆਪਾਂ ਹੋਰ ਵੀ ਵੀਡੀਓ ਪਾਵਾਂਗੇ ਹੁਣ ਡੇਲੀ ਵਾਂਗੂ। ਇਹ ਜਿਹੜਾ ਆਪਣੇ ਪਿੰਡ ਮੁੰਡਿਆਂ ਨੂੰ ਟ੍ਰੇਨਿੰਗ ਦਿੰਦਾ ਹੈ, ਵਰਕਆਊਟ ਕਰਾਉਂਦਾ ਹੈ, ਉਹਦੀ ਜਾ ਕੇ ਆਪਾਂ ਡੇਲੀ ਇਹਦੀ ਮਿਹਨਤ ਦਿਖਾਵਾਂਗੇ ਤੁਹਾਨੂੰ। ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਹਾਂ ਬਾਕੀ ਬੰਦੇ 'ਚ ਖਾਸੀਅਤ ਹੈਗੀ ਆ ਕਿ ਨਾ। ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਾਂ ਹੋਰ ਚੀਜ਼ਾਂ ਗੰਦਮੰਦ ਵੀ ਸ਼ੇਅਰ ਕਰੀ ਜਾਂਦੇ ਆ ਹਨਾ। ਜੇ ਕੋਈ ਵੀਡੀਓ ਸ਼ੇਅਰ ਕਰ ਦਾਂਗੇ ਆਪਾਂ ਨੂੰ ਕੋਈ ਫਰਕ ਨਹੀਂ ਪਾਉਂਦਾ। ਵੱਧ ਤੋਂ ਵੱਧ ਗਰੁੱਪਾਂ 'ਚ ਪਾਓ। ਜੇ ਕੋਈ ਤੁਹਾਡਾ ਲਿਹਾਜੀ ਮੰਨ ਕੇ ਚੱਲ ਵੀ ਕੋਈ ਪ੍ਰਮੋਟਰ ਹੈ ਜਾਂ ਕੋਈ ਹੈਗਾ ਕੋਈ ਮੰਨ ਕੇ ਚੱਲੋ ਵੀ ਵੱਡੀ ਨੌਕਰੀ ਤੇ ਲਵਾਉਣ ਵਾਲਾ, ਤਾਂ ਉਹਨਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਇਹਦੀ ਕੋਈ ਬਾਂਹ ਫੜ ਸਕੇ। ਠੀਕ ਹੈ ਬਾਈ?
ਠੀਕ ਆ ਬਾਈ, ਧੰਨਵਾਦ।
ਓਕੇ ਬਾਈ, ਧੰਨਵਾਦ।